ਪਾਰਲੀਮੈਂਟ ਦੇ ਇਲੈਕਸ਼ਨ ਦੇ ਸੰਬੰਧ ਵਿੱਚ ਅਸੀਂ ਪਾਰਟੀ ਦੇ ਸਾਰੇ ਵਰਕਰ ਲੀਡਰ ਸਾਹਿਬਾਨ ਇਕੱਤਰ ਹੋਏ ਆ ਤੇ ਉਹਦੀ ਰੂਪਰੇਖਾ ਜਿਹੜੀ ਆ, ਕੈਂਡੀਡੇਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਅਨਾਉਂਸ ਹੋ ਗਏ ਆ ਤੇ ਉਹਨਾਂ ਵਾਸਤੇ ਅਸੀਂ ਅੱਜ ਪ੍ਰੋਗਰਾਮ ਲਿਖਿਆ ਸੀ ਕਿਹੜੇ ਕਿਹੜੇ ਪਿੰਡਾਂ 'ਚ ਜਾ ਕੇ ਆਪਾਂ ਵਰਕਰਾਂ ਨੂੰ, ਵੋਟਰਾਂ ਨੂੰ ਲਾਮਬੰਦ ਕਰਨਾ ਤੇ ਨਾਲ ਹੀ ਵੀ ਪਾਰਟੀ ਨੇ ਕੋਈ ਸੀਨੀਅਰ ਜਿਹੜੇ ਸਾਡੇ ਲੀਡਰ ਆ, ਉਹਨਾਂ ਨੂੰ ਪਾਰਟੀ 'ਚ ਮਾਣ ਸਤਿਕਾਰ ਦਿੱਤਾ, ਪੀਏਸੀ ਦੇ ਮੈਂਬਰ ਬਣਾਏ ਆ। ਜਥੇਦਾਰ ਬੂਟਾ ਸਿੰਘ ਜੀ ਤੇ ਜਥੇਦਾਰ ਜੋਗਾ ਸਿੰਘ ਦੋਨੇ ਪੀਏਸੀ ਦੇ ਮੈਂਬਰ ਬਣਾਏ ਆ। ਤੇ ਇਸੇ ਤਰ੍ਹਾਂ ਸਾਡੇ ਡਾਕਟਰ ਸਾਹਿਬ, ਜਿਨ੍ਹਾਂ ਨੂੰ ਯੂਥ ਦੇ ਵਿੱਚ ਸਟੇਟ ਦੇ ਵਿੱਚ ਕੌਮੀ ਸੀਨੀਅਰ ਵਾਈਸ ਪ੍ਰਧਾਨ ਬਣਾਏ ਆ, ਇਹਨਾਂ ਨੂੰ ਮਾਣ ਦਿੱਤਾ। ਤੇ ਸਾਡੇ ਰਿੱਕੀ ਜੀ ਨੈਣਮਾ ਤੋਂ, ਬੀਤ ਇਲਾਕੇ ਤੋਂ, ਇਹਨਾਂ ਨੂੰ ਸੀਨੀਅਰ ਵਾਈਸ ਪ੍ਰਧਾਨ ਯੂਥ ਦੇ ਬਣਾਇਆ, ਇਹਨਾਂ ਨੂੰ ਮਾਣ ਦਿੱਤਾ। ਤਾਂ ਕਰਕੇ ਅੱਜ ਸਨਮਾਨ, ਇਹਨਾਂ ਦੇ ਸਨਮਾਨ ਦੇ ਵਿੱਚ ਵੀ ਅਸੀਂ ਸਾਰੇ ਇੱਥੇ ਇਕੱਤਰ ਹੋਏ ਸੀ ਤੇ ਇਹਨਾਂ ਨੂੰ ਇਹ ਬੇਨਤੀ ਵੀ ਆ ਕਿ ਜੋ ਪਾਰਟੀ ਨੇ ਮਾਣ ਤਾਣ ਦਿੱਤਾ, ਇਹਨੂੰ ਹੋਰ ਵੀ ਇਹਦੇ ਵਿੱਚ ਵਾਧਾ ਕਰਨਾ ਤੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਨੌਜਵਾਨਾਂ ਨੂੰ ਆਪਣੇ ਨਾਲ ਜੋੜ ਕੇ ਪਾਰਟੀ ਦੇ ਨਾਲ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਾ, ਉਹਦੇ ਵਾਸਤੇ ਅੱਜ ਸਾਰੇ ਇਕੱਤਰ ਹੋਏ ਹਾਂ। ਦੀ ਕਾਰਜਕਾਰੀ ਆ ਉਹ ਤਾਂ ਜ਼ੀਰੋ ਆ। ਜੋ ਇਹਨੇ ਵਾਅਦੇ ਕੀਤੇ ਸੀ, ਸਰਕਾਰ ਬਣਾ ਲਈ, ਉਹ ਵਾਅਦਿਆਂ ਤੋਂ ਤਾਂ ਮੁੱਕਰ ਗਏ ਉਹ ਆ, ਵਾਅਦਾ ਤੇ ਨਹੀਂ ਕੋਈ ਪੂਰਾ ਨਹੀਂ ਕੀਤਾ। ਤੇ ਇਸ ਕਰਕੇ ਲੋਕਾਂ ਨੇ ਇਸ ਇਲੈਕਸ਼ਨ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਸਬਕ ਤਾਂ ਜ਼ਰੂਰ ਸਿਖਾਲਣਗੇ। ਤੇ ਬਾਕੀ ਇੱਕ ਦਿੱਲੀ ਹੈ, ਦਿੱਲੀ ਤੋਂ ਜਿਹੜੇ ਹੁਕਮ ਚੱਲਦੇ ਆ, ਚਾਹੇ ਕਾਂਗਰਸ ਸੀ ਉਹ ਵੀ ਦਿੱਲੀ ਤੋਂ ਹੁਕਮ ਚਲਾਉਂਦੀ ਸੀ, ਚਾਹੇ ਹੁਣ ਝਾੜੂ ਵਾਲੇ ਅਰਵਿੰਦ ਕੇਜਰੀਵਾਲ ਜੀ ਜਿਹੜੇ ਹੁਣ ਜੇਲ੍ਹ ਦੇ ਵਿੱਚ ਹਵਾ ਲੈ ਰਹੇ ਆ, ਉਹ ਵੀ ਉੱਥੋਂ ਹੁਕਮ ਚਲਾਉਂਦੇ ਸੀ ਤੇ ਬੀਜੇਪੀ ਵੀ ਉੱਥੋਂ ਹੁਕਮ ਚਲਾਉਂਦੀ ਸੀ। ਅੱਜ ਪੰਜਾਬ ਦੇ ਨਾਲ ਬਹੁਤ ਵੱਡਾ ਧੋਖਾ ਹੋ ਰਿਹਾ ਕਿ ਜਿਹੜੇ ਬੰਦੀ ਸਿੰਘ, ਜਿਹੜੇ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਕੇਸਾਂ 'ਚ ਰੱਖ ਕੇ ਉਹਨੂੰ ਸਜ਼ਾਵਾਂ ਹੋਈਆਂ, ਉਹ ਸਜ਼ਾਵਾਂ ਕੱਟ ਚੁੱਕੇ ਆ ਤੇ ਉਹ ਬੰਦੀ ਸਿੰਘ ਨਹੀਂ ਛੱਡੇ ਜਾ ਰਹੇ। ਔਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਸਾਡੇ ਅੰਮ੍ਰਿਤਪਾਲ ਤੇ ਹੋਰ ਸਿੰਘ ਜਿਹੜੇ ਆ, ਉਹ ਉੱਥੇ ਬੰਦ, ਐਨ ਐਸ ਏ ਲਾਤਾ। ਦੱਸੋ ਕਿਆ ਉਹਨੇ ਕਹਿਰ ਕਰਤਾ ਸੀ ਤੇ ਐਡਾ ਵੱਡਾ ਧੋਖਾ ਪੰਜਾਬ ਦੀ ਨੌਜਵਾਨੀ ਨਾਲ ਤੇ ਪੰਜਾਬੀਆਂ ਦੇ ਨਾਲ ਹੋ ਰਿਹਾ। ਉਹਦੇ ਵਾਸਤੇ ਪੰਜਾਬ ਦੇ ਲੋਕ ਬੀਜੇਪੀ ਨੂੰ, ਕਾਂਗਰਸ ਨੂੰ ਤੇ ਇਹਨਾਂ ਝਾੜੂ ਵਾਲਿਆਂ ਨੂੰ ਸਬਕ ਜ਼ਰੂਰ ਸਿਖਾਉਣਗੇ ਕਿ ਵੋਟ ਜਿਹੜੀ ਆ, ਇਹ ਜਿਹੜੀ ਆ ਸਹੀ ਇਸਤੇਮਾਲ ਕਰਨੀ ਚਾਹੀਦੀ ਆ। ਸਾਰੇ ਪੰਜਾਬ ਦੇ ਲੋਕਾਂ ਨੂੰ, ਵੋਟਰਾਂ ਸਪੋਰਟਰਾਂ ਨੂੰ ਮੈਂ ਬੇਨਤੀ ਕਰਦਾ ਕਿ ਦਿੱਲੀ ਤੋਂ ਜਿਹੜੇ ਚੱਲੇ ਆ, ਇਹਨਾਂ ਨੂੰ ਸਬਕ ਜ਼ਰੂਰ ਸਿਖਾ ਲੈਣਾ ਚਾਹੀਦਾ। ਧੰਨਵਾਦ। ਮਾਈਨਿੰਗ ਵਾਲਿਆਂ ਦੇ ਨਾਲ ਤੇ ਰਲੇ ਹੋ ਆ, ਇਹ ਆਪ ਮਾਈਨਿੰਗ ਕਰਾ ਰਹੇ ਆ ਕਿ ਜੇ ਕਹਿ ਦਿੱਤਾ ਕਿ ਅਸੀਂ ਮਾਈਨਿੰਗ ਨਹੀਂ, ਮਾਈਨਿੰਗ ਕਿਉਂ ਨਹੀਂ ਹੋ ਰਹੀ? ਸ਼ਰੇਆਮ ਮਾਈਨਿੰਗ ਚੱਲ ਰਹੀ ਆ। ਆ ਟਰਾਲੀਆਂ, ਜੇ ਕੋਈ ਜ਼ਿਮੀਂਦਾਰ ਜਾਂ ਕੋਈ ਪਰਿਵਾਰ ਆਪਣਾ ਮਾੜਾ ਮੋਟਾ ਘਰ ਬਣਾਉਂਦਾ, ਉਹਨੂੰ ਕਿਤੇ ਦਸ ਟਰਾਲੀਆਂ ਮਿੱਟੀ ਦੀਆਂ ਪਾਉਣੀਆਂ ਤੇ ਭਰਤੀ ਪਾਉਣੀ ਹੁੰਦੀ ਆ, ਉਹਦੇ ਤੇ ਪਰਚਾ। ਫਿਰ ਡਰਾਉਂਦੇ ਆ ਕਿ ਤੁਹਾਡੇ ਅਸੀਂ ਮਾਈਨਿੰਗ ਦਾ ਪਰਚਾ ਦੇ ਦਿਆਂਗੇ, ਸਰਪੰਚਾਂ ਨੂੰ ਡਰਾਉਂਦੇ ਤੁਹਾਡੀ ਇਨਕੁਆਰੀਆਂ ਖੋਲ੍ਹ ਦਿਆਂਗੇ। ਉਹ ਧੱਕੇ ਨਾਲ ਸਰੋਪੇ ਪਾ ਰਹੇ ਆ। ਵੋਟ ਤਾਂ ਅੰਦਰ ਪਰਦੇ ਦੇ ਵਿੱਚ ਬਟਨ ਦੱਬਣਾ ਵੋਟਰਾਂ ਨੇ, ਉਸ ਵੇਲੇ ਦੱਸੂਗੇ ਕਿ ਆਪਾਂ ਸਚਾਈ ਤੇ ਪਹਿਰਾ ਦੇ ਕੌਣ ਦੇ ਰਿਹਾ। ਉਸ ਵੇਲੇ ਜਿਹੜਾ ਰਿਜ਼ਲਟ ਆ ਇਹਨਾਂ ਨੂੰ ਲੋਕਾਂ ਨੇ ਦੇਣਾ। ਜਿਹੜੇ ਦਬਕੇ ਮਾਰ ਮਾਰ ਕਹਿੰਦੇ ਨੇ ਪਰਚੇ ਦਰਜ ਕਰਾ ਦਿਆਂਗੇ, ਮਾਈਨਿੰਗ ਦਾ ਕਰਾ ਦਿਆਂਗੇ, ਸਰਪੰਚਾਂ ਦੀਆਂ ਇਨਕੁਆਰੀਆਂ ਕਰਾ ਦਿਆਂਗੇ, ਮੁਲਾਜ਼ਮਾਂ ਨੂੰ ਦੂਰ ਸਿੱਟ ਦਿਆਂਗੇ, ਉਹ ਸਾਰਾ ਰਿਜ਼ਲਟ ਜਿਹੜੇ ਲੋਕ ਆ, ਮੁਲਾਜ਼ਮ ਆ ਜਾਂ ਪੰਜਾਬ ਦੇ ਲੋਕ, ਇਹਨਾਂ ਨੂੰ ਜ਼ਰੂਰ ਪਾਰਲੀਮੈਂਟ ਦੇ ਇਲੈਕਸ਼ਨ 'ਚ ਉਹਦਾ ਰਿਜ਼ਲਟ ਜ਼ਰੂਰ ਦੇਣਗੇ।